ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਵਾਗਤ ਹੈ ਜੀ ਤੁਹਾਡਾ ਮਾਤਾ ਅਮਰਜੀਤ ਕੌਰ ਜੀ ਦੇ ਚੈਨਲ ਤੇ। ਅਹ ਮੈਂ ਆ ਜੀ ਇਹਨਾਂ ਦੀ ਬੇਟੀ, ਹੈ ਮੇਰੀ ਮਾਂ, ਮੈਨੂੰ ਜਨਮ ਦੇਣ ਵਾਲੀ ਮੇਰੀ ਮਾਂ, ਜਿਨ੍ਹਾਂ ਦੇ ਕਰਕੇ ਮੈਂ ਸੱਭਿਆਚਾਰਕ ਚੀਜ਼ਾਂ ਸਿੱਖੀਆਂ ਤੇ ਤੁਹਾਡੇ ਲਈ ਅੱਜ ਅਮ, ਤੁਹਾਡੀ ਸੇਵਾ 'ਚ ਹਾਜ਼ਰ ਹੋਣ ਦਾ ਮੌਕਾ ਮੈਨੂੰ ਵੀ ਮਾਂ ਨੇ ਦਿੱਤਾ ਕਿ ਅੱਜ ਮੇਰੀ ਆਡੀਅੰਸ ਦੇ ਰੂਬਰੂ ਹੋ, ਕਿਉਂਕਿ ਮੈਂ ਵੀ ਇਹਨਾਂ ਤੋਂ ਸਿੱਖ ਸਿੱਖ ਕੇ ਕੁਛ ਨਾ ਕੁਛ ਗਾਉਂਦੀ ਰਹਿੰਦੀ ਹਾਂ। ਤੇ ਮੈਂ ਹੁਣ ਵੀ ਅ, ਜਿਹੜਾ ਹੈਗਾ ਤੀਆਂ ਦਾ ਸ਼ੋਅ ਜਿਹੜਾ ਸੀਗਾ ਸਾਡਾ ਅ, ਧਨੌਲੇ ਮਿਠਾਸ ਹਵੇਲੀ ਤੇ ਸੀ, ਤੇ ਉਹ ਸ਼ੋਅ ਲਾਉਣ ਤੋਂ ਬਾਅਦ ਮੈਂ ਹੁਣੀ ਘਰੇ ਆਈ ਹਾਂ, ਤਾਂ ਮਾਂ ਕਹਿੰਦੇ ਅੱਜ ਵੀ ਆਪਾਂ ਗਾਣਾ ਗਾਉਣਾ ਗਾ, ਕਿਉਂਕਿ ਬਹੁਤ ਟਾਈਮ ਤੋਂ ਮੈਂ ਦੇਖਦੀ ਹਾਂ ਵੀ ਬਹੁਤ ਪਿਆਰੀ ਜਿਹੀ ਆਡੀਅੰਸ ਹੈ ਮਾਂ ਦੀ। ਸਾਰੇ ਜਣੇ ਤੁਸੀਂ ਬਹੁਤ ਸਪੋਰਟ ਕਰਦੇ ਹੋ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਅ, ਮੇਰਾ ਅ, ਜਿਹੜਾ ਅਫੀਸ਼ੀਅਲ ਚੈਨਲ ਹੈ Kiran Sharma ਦੇ ਨਾਂ ਤੇ, ਅ, ਜ਼ਰੂਰ ਸਰਚ ਕਰਿਓ, ਜ਼ਰੂਰ ਦੇਖਿਓ ਤੇ ਮੈਨੂੰ ਵੀ ਜਿੰਨਾ ਕੁ ਮੇਰਾ ਬਣਦਾ ਮੇਰਾ ਪਿਆਰ ਵੀ ਮੈਨੂੰ ਜ਼ਰੂਰ ਬਖਸ਼ਿਓ। ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਰਹੂੰਗੀ ਤੁਹਾਡੀ ਸਾਰਿਆਂ ਦੀ। ਆਉਣ ਵਾਲੇ ਗਾਣੇ ਅਪਡੇਟਸ ਤੁਹਾਨੂੰ ਫੇਰ ਹੀ ਦਿੰਦੇ ਰਵਾਂਗੇ, ਸੋਹਣੇ ਸੋਹਣੇ ਗਾਣੇ ਤੁਹਾਡੀ ਝੋਲੀ ਪਾਵਾਂਗੇ ਜ਼ਰੂਰ, ਹੈ ਨਾ। ਸੋ ਅੱਜ ਮਾਂ ਦੇ ਨਾਲ ਕੁਛ ਲਾਈਨਾਂ ਗੁਣਗੁਣਾਉਣ ਦਾ ਮੌਕਾ ਮਿਲਿਆ ਮੈਨੂੰ। I will try ਕਿ ਅ, ਉਸ ਚੀਜ਼ ਨੂੰ ਮੈਂ ਨਿਭਾ ਸਕਾਂ। ਅ, ਸੋ ਬਾਕੀ ਤੁਹਾਨੂੰ ਮਾਂ ਦੱਸਣਗੇ ਵੀ ਅ, ਤੀਆਂ ਦੀ ਗੱਲ ਕਰਨ ਲੱਗੀਆਂ ਵੀ ਸਹੇਲੀਆਂ ਇਕੱਠੀਆਂ ਹੋਈਆਂ, ਹਨਾ।
ਹਾਂ, ਲੰਬੀ ਹੇਕ ਵਾਲਾ।
ਤੇ ਲੰਬੀ ਹੇਕ ਵਾਲਾ ਗੀਤ ਟ੍ਰੈਡੀਸ਼ਨਲ ਜਿਹੜਾ ਸਾਡਾ ਅ, ਸੱਭਿਆਚਾਰ ਸਾਡਾ ਜਿਹੜਾ ਪੁਰਾਣਾ ਪੁਰਾਤਨ ਹੈ, ਉਹ ਗੁੰਮਦਾ ਜਾ ਰਿਹਾ। ਉਹਨੂੰ ਮੁੜ ਸੁਰਜੀਤ ਕਰਨ ਦੀਆਂ ਜਿਹੜੀਆਂ ਅ, ਮੁਹਿੰਮਾਂ ਇਹਨਾਂ ਲੋਕਾਂ ਨੇ ਚਲਾਈਆਂ, ਮੇਰੇ ਭੂਆ ਜੀ ਹਮੇਸ਼ਾ ਗਾਉਂਦੇ ਨਾਲ, ਹਨਾ, ਤੇ ਮਾਂ ਹੁਣੀ ਗਾਉਂਦੇ ਆ, ਤਾਂ ਉੱਦਾਂ ਹੀ ਮੈਂ ਵੀ ਟਰਾਈ ਕਰੂੰਗੀ ਅੱਜ ਉਸ ਚੀਜ਼ ਨੂੰ ਗੁਣਗੁਣਾਉਣ ਦੀ। ਆਓ ਜੀ ਫਿਰ ਸੁਣਦੇ ਹਾਂ ਅ, ਤੀਆਂ ਦਾ ਇੱਕ ਗੀਤ। ਤੇ ਅ, ਜਦੋਂ ਸਹੇਲੀਆਂ ਇਕੱਠੀਆਂ ਹੁੰਦੀਆਂ ਤਾਂ ਉਹਨਾਂ 'ਚ ਜਦੋਂ ਕੋਈ ਅ, ਇੱਕ ਅੱਧੀ ਮਿਸਿੰਗ ਹੁੰਦੀ ਆ, ਹਨਾ, ਉਹਦੇ ਲਈ ਅ, ਗੱਲ ਹੁੰਦੀ ਆ ਕੀ ਆ ਸੁਣ ਕੇ। ਆਓ ਜੀ।
ਹਾਂ, ਉਹ ਕਹਿੰਦੇ ਆ ਵੀ ਦੱਸੋ ਕਿਹੜੀ ਕੁੜੀ ਨਹੀਂ ਆਈ ਹੈਗੀ, ਕੀ ਕਾਰਨ ਹੈ? ਉਹ ਫਿਰ ਗੀਤ 'ਚ ਤੁਸੀਂ ਸੁਣਿਓ ਵੀ ਕੀ ਕਾਰਨ ਹੈ, ਕਾਹਤੋਂ ਨਹੀਂ ਆਈ ਕੁੜੀ, ਹੈ ਨਾ। ਉਹ ਇੱਕ ਪੁੱਛਦੀਆਂ ਨੇ ਫਿਰ। ਤੀਆਂ ਭਰੀਆਂ ਜੋਰ
ਸਾਉਣ ਦੀਆਂ ਨੀ ਮੇਰੇ ਹਾਣ
ਦਿਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ, ਨੀ ਮੈਨੂੰ ਦੱਸ ਦਿਓ ਨੀ ਮੇਰੇ ਹਾਣ ਦਿਓ, ਨੀ ਵਿੱਚ ਕਿਹੜੀ ਸਹੇਲੀ ਹੈ ਨੀ। ਤੀਆਂ ਭਰੀਆਂ ਜੋਰ ਦੀਆਂ ਨੀ ਮੇਰੇ ਹਾਣ ਦਿਓ, ਨੀ ਵਿੱਚ ਕੈਲੋ ਸਹੇਲੀ ਹੈ ਨੀ, ਨੀ ਤੁਸੀਂ ਸੁਣ ਲੋ ਨੀ ਮੇਰੇ ਹਾਣ ਦਿਓ, ਨੀ ਵਿੱਚ ਕੈਲੋ ਸਹੇਲੀ ਹੈ ਨੀ। ਨੀ ਉਹਦਾ ਸਹੁਰਾ ਅੜਬ ਕੁੜੇ, ਉਹਦੀ ਆਗਿਆ ਬਿਨਾਂ ਨਹੀਂ ਆਉਂਦੀ ਨੀ ਉਹਦਾ ਸਹੁਰਾ ਅੜਬ ਕੁੜੇ, ਉਹਦੀ ਆਗਿਆ ਬਿਨਾਂ ਨਹੀਂ ਆਉਂਦੀ ਨੀ ਉਹਦੀ ਸੱਸ ਹਲਾਕਣ ਨੀ, ਭੈੜੀ ਪੇਕੇ ਆਉਣ ਨਾ ਦਿੰਦੀ ਨੀ ਉਹਦੀ ਸੱਸ ਹਲਾਕਣ ਨੀ, ਭੈੜੀ ਪੇਕੇ ਆਉਣ ਨਾ ਦਿੰਦੀ ਨੀ ਉਹ ਆਪ ਸ਼ਕੀਨਣ ਨੀ, ਸੈਂਡਲ ਉੱਚੀ ਅੱਡੀ ਦੇ ਲਾਉਂਦੀ ਨੀ ਉਹ ਆਪ ਸ਼ਕੀਨਣ ਨੀ, ਸੈਂਡਲ ਉੱਚੀ ਅੱਡੀ ਦੇ ਚਾਹੁੰਦੀ ਨੀ ਉਹਦਾ ਰਾਂਝਾ ਨੰਗ ਕੁੜੀਓ, ਉਹਦੇ ਜੇਬ ਚ ਦਵਾਨੀ ਹੈ ਨੀ, ਨੀ ਉਹਦਾ ਰਾਂਝਾ ਨੰਗ ਕੁੜੀਓ, ਨੀ ਉਹਦੇ ਜੇਬ ਚ ਦਵਾਨੀ ਹੈ ਨੀ, ਨੀ ਉਹ ਆਪ ਹਰਾਂਬੜ ਨੀ, ਭੈੜੀ ਰਾਂਝੇ ਬਿਨਾਂ ਨਹੀਂ ਰਹਿੰਦੀ ਨੀ ਉਹ ਆਪ ਹਰਾਂਬੜ ਨੀ, ਭੈੜੀ ਰਾਂਝੇ ਬਿਨਾਂ ਨਹੀਂ ਰਹਿੰਦੀ।
ਸੌਰੀ ਜੀ ਜੇ ਕੁਝ ਵੀ ਗਲਤ ਗਾਇਆ ਗਿਆ ਹੋਵੇ, ਕਿਉਂਕਿ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਮਿਸਿੰਗ ਹੋ ਜਾਂਦੀਆਂ ਹੈਗੀਆਂ ਹਨਾ, ਤਾਂ ਜ਼ਰੂਰ ਸੁਣਿਓ ਤੇ ਸੋਹਣੇ ਸੋਹਣੇ ਕਮੈਂਟਸ ਵੀ ਦਿਓ ਕਿੱਦਾਂ ਲੱਗਿਆ।
ਦੱਸੋ ਕਿਹੋ ਜਿਹਾ?
ਜਿੱਦਾਂ ਹਮੇਸ਼ਾ ਸੋਹਣੇ ਸੋਹਣੇ ਕਮੈਂਟਸ ਆਉਂਦੇ ਆ ਮਾਂ ਨੂੰ ਹਨਾ। ਸੋ ਅੱਜ ਵੀ ਤੁਸੀਂ ਹੋਪ I hope ਕਿ ਤੁਸੀਂ ਇਹਨੂੰ ਵੀ ਪਿਆਰ ਦਿਓਗੇ ਤੇ ਮੈਂ ਕੋਸ਼ਿਸ਼ ਕਰੂੰਗੀ ਇੱਕ ਦੋ ਚੀਜ਼ਾਂ ਹੋਰ ਅਸੀਂ ਗਾਈਏ ਤੇ ਤੁਹਾਡੇ ਰੂਬਰੂ ਰੱਖਾਂਗੇ। Thank you ਜੀ, thank you so much. ਤੁਸੀਂ ਕੁਝ ਦੱਸਣਾ?
ਨਾ ਬਸ।
ਕਿਉਂਕਿ ਮਾਂ ਹੋਣਾ ਦੀ ਆਡੀਅੰਸ ਹੈ ਤਾਂ ਬਣਦਾ ਤੁਹਾਡਾ ਬੋਲਣਾ, ਤੁਸੀਂ ਬੋਲੋ।
ਅੱਛਾ ਜੀ, ਗੀਤ ਸਾਡਾ ਹੋਇਆ ਪੂਰਾ ਤੇ ਤੁਸੀਂ ਹੁਣ ਅਸੀਂ ਤੁਹਾਨੂੰ ਮੈਂ ਬੇਟੀ ਨਾਲ ਨਾ ਹੋਰ ਵੀ ਗੀਤ ਸੁਣਾਉਂਗੀ ਤੇ ਇਹਨਾਂ ਦਾ Kiran Sharma ਦਾ ਤੁਸੀਂ ਚੈਨਲ ਜ਼ਰੂਰ ਖੋਲ੍ਹ ਕੇ ਦੇਖੋ, ਸੋਹਣੇ ਸੋਹਣੇ ਗੀਤ ਜਗਰਾਤੇ ਵੀ ਕਰਦੀ ਹੈ ਤੇ ਮਾਤਾ ਮਹਾਮਾਈ ਦੀ ਪੂਰੀ ਭਗਤ ਹੈ ਤੇ ਤੁਹਾਡੀ ਸਾਰਿਆਂ ਦੀ ਵੀ ਪੂਰੀ ਭਗਤ ਹੈ, ਹੈ ਨਾ।
ਹਾਂ, ਬਾਕੀ ਮੈਂ ਉਹ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜੀਆਂ ਜਦੋਂ ਮਾਂ ਸੱਸ ਨੂੰ ਹਨਾ ਗਾਲ, ਇੱਕ ਭੈੜੀ ਜਿਹੀ ਗਾਲ ਸੀ, ਉਹ ਉਹਨਾਂ ਨੇ ਚੇਂਜ ਕਰਤੀ, ਕਿਉਂਕਿ ਮਾਂ ਰਾਈਟ ਵੀ ਕਰਦੇ ਆ ਨਾ, ਲਿਖ ਵੀ ਲੈਂਦੇ ਆ ਭਜਨ ਗਾਣੇ ਹਨਾ।
ਸੋ ਮੈਂ ਜਦੋਂ ਵੀ ਕਦੀ ਸੱਸ ਨੂੰ ਕੁਛ ਊਟ ਪਟਾਂਗ ਬੋਲਾਂ ਤਾਂ ਮੈਂ ਥੋੜ੍ਹਾ ਜਿਹਾ ਉੱਥੇ ਕਤਰਾ ਜਾਂਦੀ ਹੁੰਦੀ ਹਾਂ। ਔਰ ਮੈਂ ਆਪਣੀਆਂ ਸਾਰੀਆਂ ਮੇਰੀਆਂ ਭੈਣਾਂ ਨੂੰ, ਮੇਰੇ ਤੋਂ ਛੋਟੀਆਂ ਨੂੰ, ਮੇਰੇ ਤੋਂ ਵੱਡੀਆਂ ਨੂੰ, ਮੈਂ ਸਾਰਿਆਂ ਨੂੰ ਹਮੇਸ਼ਾ ਹੱਥ ਜੋੜ ਕੇ ਬੇਨਤੀ ਕਰਦੀ ਹੁੰਦੀ ਹਾਂ ਕਿ ਸੱਸਾਂ ਨੂੰ ਹਮੇਸ਼ਾ ਮਾਵਾਂ ਤੇ ਸੱਸਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਆਪਣੀਆਂ ਨੂੰਹਾਂ ਨੂੰ ਧੀਆਂ ਬਣਾ ਕੇ ਜ਼ਰੂਰ ਰੱਖਿਓ, ਬਹੁਤ ਪਿਆਰ ਨਾਲ ਰਹੋ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੈ, ਪਤਾ ਨਹੀਂ ਕਿਹੜੇ ਵੇਲੇ ਕਦੋਂ ਕਿਹਦੀ ਜ਼ਿੰਦਗੀ ਦੀ ਸ਼ਾਮ ਹੋ ਜਾਣੀ ਹੈ। ਤੇ ਜਿੰਨਾ ਸਮਾਂ ਗੁਜ਼ਾਰੀਏ ਹੱਸਦੇ ਖੇਡਦੇ ਤੇ ਪਿਆਰ ਨਾਲ ਗੁਜ਼ਾਰੀਏ।
ਹੱਸ ਕੇ ਗੁਜ਼ਾਰੀਏ।
ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ, ਹੱਸਦੇ ਰਹੋ। Thank you ਜੀ, thank you so much.
ਧੰਨਵਾਦ ਸਾਹਿਬ।